ਸੀ ਅਠਾਰਾਂ ਲੱਖ ਰੁਪਈਏ 'ਚ ਸਾਡੀ ਗੱਲ ਹੋਈ ਸੀਗੀ। ਸਾਨੂੰ ਉਹਨੇ ਵੀਜ਼ੇ ਦੀ ਬੱਚਿਆਂ ਨੂੰ WhatsApp ਕੀਤਾ ਵੀ ਵੀਜ਼ਾ ਤੁਹਾਡਾ ਆ ਗਿਆ ਆ, ਤੁਸੀਂ ਪੈਸੇ ਦਾ ਅਰੇਂਜਮੈਂਟ ਕਰ ਲਓ, ਤੁਹਾਡੀ ਟਿਕਟ ਵੀ ਜਲਦੀ ਹੋ ਜਾਣੀ ਆ ਛੱਬੀ ਤਰੀਕ ਦੀ। ਅਸੀਂ ਪੈਸੇ ਇਕੱਠੇ ਕਰਕੇ ਸਾਰੇ ਰਿਸ਼ਤੇਦਾਰਾਂ ਤੋਂ ਸਾਰੇ ਕਰਕੇ ਅਸੀਂ ਅਠਾਰਾਂ ਲੱਖ ਰੁਪਈਆ ਏਜੰਟ ਨੂੰ ਪਿੱਪਲਾਂ ਵਾਲੇ ਦੇ ਆਏ। ਸਾਨੂੰ ਕਹਿੰਦਾ ਵੀ ਪੱਚੀ ਤਰੀਕ ਨੂੰ ਘਰੋਂ ਤੁਸੀਂ ਚਲੇ ਜਾਇਓ, ਤਾਂ ਉੱਥੇ ਮੈਂ ਮੂਹਰੇ ਹੋਟਲ ਦਾ ਐਡਰੈਸ ਦੇ ਦਿੱਤਾ ਵੀ ਉੱਥੇ ਪਹੁੰਚ ਜਾਇਓ। ਉੱਥੇ ਜਦੋਂ ਅਸੀਂ ਚਲੇ ਗਏ, ਏਜੰਟ ਵੀ ਉੱਥੇ ਹੀ ਸੀਗਾ, ਤਾਂ ਫਿਰ ਮੁੜ ਕੇ ਸਾਨੂੰ ਥੋੜ੍ਹਾ ਚਿਰ ਬਿਠਾਈ ਰੱਖਿਆ, ਕਹਿੰਦਾ ਸੀਗਾ ਪੇਪਰ ਇਹਨਾਂ ਦੇ ਆਉਣੇ ਆ। ਫਿਰ ਮੁੜ ਕੇ ਉਸਨੇ ਕਹਿੰਦਾ ਟਿਕਟ ਜਿਹੜੀ ਛੱਬੀ ਤਰੀਕ ਦੀ ਕੈਂਸਲ ਹੋ ਗਈ ਆ, ਹੁਣ ਉਨੱਤੀ ਤਰੀਕ ਦੀ ਆ ਤੁਹਾਡੀ ਟਿਕਟ, ਬੱਚੇ ਨੂੰ ਤੁਸੀਂ ਇੱਥੇ ਮੇਰੇ ਕੋਲ ਹੀ ਛੱਡ ਜਾਇਓ। ਪਰ ਮੈਂ ਬੱਚਾ ਛੱਡ ਕੇ ਨਹੀਂ ਆਈ। ਮੈਂ ਕਿਹਾ ਵੀ ਤੁਸੀਂ ਮੇਰਾ ਭਤੀਜਾ ਨਾਲ ਰਹੂਗਾ, ਅਸੀਂ ਇਕੱਲੇ ਨੂੰ ਨਹੀਂ ਛੱਡਣਾ। ਮੇਰਾ ਭਤੀਜਾ ਅਤੇ ਉਹ ਫਿਰ ਹੋਟਲ 'ਚ ਰਹੇ ਅਤੇ ਉਨੱਤੀ ਦਿੱਲੀ ਦੇ ਵਿੱਚ ਹੋਟਲ ਵਿੱਚ ਰਹੇ।
ਦਿੱਲੀ ਦੇ ਵਿੱਚ ਰਹੇ ਸੀਗੇ?
ਫਿਰ ਉਨੱਤੀ ਤਰੀਕ ਦੀ ਵੀ ਕੈਂਸਲ ਕਰਵਾ ਦਿੱਤੀ। ਤਾਂ ਫਿਰ ਮੁੜ ਕੇ ਸਾਨੂੰ ਕਹਿੰਦਾ ਹੁਣ ਤੁਹਾਨੂੰ ਇਰਾਨ ਦੀ ਟਿਕਟ ਵੀ ਮਿਲਣੀ ਸਟੇਅ ਵਾਲੀ, ਕਹਿੰਦਾ ਹੁਣ ਦੋ ਵਾਰੀ ਕੈਂਸਲ ਹੋ ਗਈ ਹੈ, ਸਿੱਧੀ ਟਿਕਟ ਨਹੀਂ ਮਿਲਦੀ ਹੈਗੀ, ਇੱਕ ਦਿਨ ਦੀ ਹੋਟਲ ਬੁਕਿੰਗ ਵਾ ਤਾਂ ਇਰਾਨ ਤੁਸੀਂ ਬੱਚੇ ਤੁਹਾਡੇ ਇਰਾਨ ਸਟੇਅ ਕਰਕੇ ਤਾਂ ਫਿਰ ਉੱਥੋਂ ਜਾਣਗੇ ਗਾਹਾਂ। ਉੱਥੇ ਜਦੋਂ ਇਰਾਨ ਪਹੁੰਚੇ ਆ ਤਾਂ ਉਸ ਟਾਈਮ ਇੱਕ ਵਾਰ ਸਾਨੂੰ ਬੱਚਿਆਂ ਦਾ ਫੋਨ ਆਇਆ ਵੀ ਅਸੀਂ ਇਰਾਨ ਮੰਮਾ ਪਹੁੰਚ ਗਏ, ਸਾਨੂੰ ਟੈਕਸੀ ਲੈਣ ਆਉਂਦੀ ਆ। ਫਿਰ ਬੱਚਿਆਂ ਨੂੰ ਫੋਟੋ ਦਿਖਾਲ ਕੇ ਤਿੰਨਾਂ ਬੱਚਿਆਂ ਨੂੰ ਉਹਨਾਂ ਦੀ ਤਾਂ ਟੈਕਸੀ ਡਰਾਈਵਰ ਬਿਠਾਲ ਕੇ ਲੈ ਗਿਆ, ਜਦ ਕਿ ਜਿਹੜੇ ਹੋਟਲ 'ਚ ਛੱਡਣਾ ਹੋਊਗਾ, ਹੁਣ ਸਾਨੂੰ ਨਹੀਂ ਪਤਾ ਕੀ ਇਹਨਾਂ ਦੀ ਪਲੈਨਿੰਗ ਸੀਗੀ ਇਹ ਕਿ ਬੱਚੇ ਹੋਟਲ 'ਚ ਨਹੀਂ ਗਏ, ਪਤਾ ਨਹੀਂ ਕਿੱਥੇ ਬੱਚੇ ਕਿਡਨੈਪ ਹੋ ਗਏ।
ਆਖਰੀ ਵਾਰ ਕਦੋਂ ਗੱਲ ਹੋਈ ਸੀ ਮਾਤਾ ਜੀ ਇਹ ਅੰਮ੍ਰਿਤਪਾਲ ਨਾਲ?
ਉਸ ਕਿਡਨੈਪ ਹੋਇਆ ਤੇ
ਇਹ ਹਾਂਜੀ, ਈਰਾਨ ਦੇ ਵਿੱਚ ਜਦੋਂ ਤੁਹਾਨੂੰ ਫੋਨ ਆਇਆ ਸੀਗਾ।
ਉਹੀ ਗੱਲ ਹੋਈ ਸੀ ਜਦੋਂ ਉਤਰੇ ਅਸੀਂ ਫੋਨ ਇੱਧਰੋਂ ਹੀ ਕੀਤਾ ਸੀਗਾ, ਜਿੱਦਾਂ ਇੰਟਰਨੈਸ਼ਨਲ ਕਾਲ ਸੀਗੀ, ਤਾਂ ਕਹਿੰਦੇ ਮੰਮੀ ਅਸੀਂ ਪਹੁੰਚ ਗਏ, ਸਾਨੂੰ ਟੈਕਸੀ ਡਰਾਈਵਰ ਲੈਣ ਆਉਂਦਾ ਆ ਤਾਂ ਫਿਰ ਅਸੀਂ ਚਲੇ ਜਾਣਾ, ਤਾਂ ਤੁਹਾਨੂੰ ਹੋਟਲ ਵਿੱਚ ਜਾ ਕੇ ਅਸੀਂ ਫੋਨ ਕਰਾਂਗੇ।
ਅੱਜ ਕਿੰਨੇ ਦਿਨ ਹੋ ਗਏ ਜੀ ਫੋਨ ਦੀ ਗੱਲ ਨਹੀਂ ਹੋਈ ਅੰਮ੍ਰਿਤਪਾਲ ਨਾਲ?
ਅੱਜ ਦਸ ਬਾਰਾਂ ਦਿਨ ਹੋ ਗਏ।
ਅੰਮ੍ਰਿਤਪਾਲ ਦੇ ਨਾਲ ਹੋਰ ਕਿੰਨੇ ਮੁੰਡੇ ਆ ਜੀ?
ਦੋ ਸਾਥੀ।
ਉਹ ਵੀ ਇਹ, ਇਸੇ ਏਜੰਟ ਥਰੂ ਗਏ ਸੀਗੇ ਜੀ ਉਹ ਵੀ?
ਹਾਂਜੀ, ਇਸੇ ਥਰੂ।
ਏਜੰਟ ਦਾ ਕੀ ਨਾਮ ਹੈ ਜੀ, ਕਿਹੜੀ ਜਗ੍ਹਾ ਦਫ਼ਤਰ ਇਹਦਾ?
ਧੀਰਜ ਕਟ ਅਟਵਾਲ ਅਤੇ ਕਮਲ ਅਟਵਾਲ ਦੋਵੇਂ ਭਰਾ ਆ।
ਠੀਕ, ਦੋਨੋਂ ਏਜੰਟ ਹੀ ਆ ਜੀ?
ਨਾਲ ਇਹਨਾਂ ਦੇ ਇੱਕ ਲੜਕੀ ਵੀ ਆ ਸਵਿਤਾ।
ਕਿੱਥੇ ਇਹਨਾਂ ਦਾ ਦਫ਼ਤਰ ਹੈ ਮਾਤਾ ਜੀ?
ਪਿੱਪਲਾਂ ਵਾਲਾ ਐਸ ਬੀ ਆਈ ਦੇ ਸਾਹਮਣੇ।
ਤਾਂ ਅਸੀਂ ਵੀ ਉੱਥੇ ਜਾ ਕੇ ਆਏ ਹਾਂ, ਹੁਣ ਉਹ ਏਜੰਟ ਵੀ ਉੱਥੋਂ ਫਰਾਰ ਹੋ ਚੁੱਕਿਆ ਜੀ।
ਹਾਂਜੀ, ਘਰ ਵੀ ਜਿੰਦੇ ਤਾਲੇ ਲੱਗ ਗਏ ਆ ਅਸੀਂ।
ਹਾਂਜੀ, ਤੇ ਕਿੰਨੇ ਪੈਸੇ ਲਏ ਸੀ ਟੋਟਲ ਤੁਹਾਡੇ ਕੋਲ ਏਜੰਟ ਨੇ?
ਹਾਂਜੀ, ਅਠਾਰਾਂ ਲੱਖ ਰੁਪਏ।
ਤੁਸੀਂ ਪੁਲਿਸ ਕੰਪਲੇਂਟ ਹੁਣ ਕਰ ਦਿੱਤੀ ਹੈ ਜੀ?
ਹਾਂਜੀ।
ਪਰਚਾ ਹੋ ਗਿਆ ਕਿ ਸ਼ਿਕਾਇਤ ਕੀਤੀ ਹੈ ਜੀ?
ਨਹੀਂ, ਪਰਚਾ।
ਪਰਚਾ ਹੋ ਗਿਆ ਜੀ।
ਹਾਂਜੀ।
ਤੇ ਹੁਣ ਅਹ, ਤੁਸੀਂ ਦੱਸ ਰਹੇ ਸੀ ਕਿ ਉੱਧਰੋਂ ਧਮਕੀਆਂ ਦਿੰਦੇ ਸੀ ਬੱਚਿਆਂ ਨੂੰ, ਕਦੀ ਮਾਰ ਦੇਵਾਂਗੇ, ਕਦੀ ਕੁਛ ਕਰਾਂਗੇ।
ਹਾਂਜੀ, ਬੱਚਿਆਂ ਦੀ ਕੁੱਟਮਾਰ ਕਰਦੇ ਸੀ, ਧਮਕੀਆਂ ਬਹੁਤ ਦਿੰਦੇ ਸੀ, ਕਦੀ ਕਹਿੰਦੇ ਸੀ ਕੰਨ ਲਾਹ ਦੇਣੇ ਇਹਨਾਂ ਦੇ, ਛੁਰੇ ਮਾਰ ਮਾਰ ਕੇ ਵੀ ਵੀਡੀਓ ਕਾਲਾਂ ਕਰਦੇ ਸੀਗੇ, ਦਿਖਾਉਂਦੇ ਸੀਗੇ। ਫਿਰ ਜਿਸ ਲਈ ਅਸੀਂ ਉਹਨਾਂ ਨਾਲ ਗੱਲ ਕਰਦੇ ਸੀ ਵੀ ਸਾਨੂੰ ਦੱਸੋ ਅਸੀਂ ਪੈਸੇ ਕਿੱਥੇ ਦੇਈਏ, ਤਾਂ ਉਹਨੇ ਸਾਨੂੰ ਅਕਾਊਂਟ ਭੇਜਿਆ, ਤਾਂ ਜਦ ਕਿ ਅਸੀਂ ਚੈੱਕ ਕਰਿਆ ਪਾਕਿਸਤਾਨ ਦਾ ਅਕਾਊਂਟ ਸੀ।
ਜਿਹੜੇ ਤੁਹਾਨੂੰ ਨੰਬਰ ਫੋਨ ਆਉਂਦੇ ਸੀ ਧਮਕੀਆਂ ਦੇ, ਤਾਂ ਉਹ ਕਿਹੜੇ ਨੰਬਰ ਤੋਂ? ਉਹ ਵੀ ਪਾਕਿਸਤਾਨੀ ਨੰਬਰ ਤੋਂ ਆਉਂਦੇ ਸੀ?
ਨਹੀਂ, ਸਾਡੇ ਬੱਚਿਆਂ ਦੇ ਫੋਨ ਤੋਂ।
ਅੱਛਾ, ਤੁਹਾਡੇ ਬੱਚਿਆਂ ਦੇ ਫੋਨ ਤੋਂ ਆਉਂਦੇ ਸੀ।
ਹਾਂਜੀ, ਇੱਕ ਦਾ ਹੀ ਫੋਨ ਚਲਾਉਂਦੇ ਸੀ, ਜਿੱਦਾਂ ਮੇਰੇ ਬੇਟੇ ਦਾ ਆਈਫੋਨ ਸੀ, ਇੱਕ ਹੋਰ ਦਾ ਆਈਫੋਨ ਸੀਗਾ। ਫਿਰ ਜਿਹੜਾ ਦੂਸਰਾ ਸੀਗਾ ਫੋਨ, ਉਸ ਮੁੰਡਾ ਇੱਕ ਨਵੇਂ ਸ਼ਹਿਰ ਦਾ, ਉਹਦੇ ਫੋਨ 'ਤੇ ਤਿੰਨਾਂ ਦੇ ਘਰਾਂ ਨੂੰ ਫੋਨ ਕਰਦੇ ਸੀ।
ਕਹਿੰਦੇ ਕੀ ਹੈ ਜੀ ਫਿਰ? ਕਿੰਨੇ ਪੈਸੇ ਮੰਗਦੇ ਸੀਗੇ ਤੁਹਾਡੇ ਤੋਂ?
ਪਹਿਲਾਂ ਕਹਿੰਦੇ ਸੀ ਕਰੋੜ ਰੁਪਈਆ ਦਿਓ, ਫਿਰ ਡੇਢ ਕਰੋੜ ਮੰਗਣ ਲੱਗ ਪਏ, ਫਿਰ ਚੁਰੰਜਾ ਲੱਖ 'ਤੇ ਆ ਗਏ। ਹੁਣ ਚੁਰੰਜਾ ਲੱਖ ਸਾਡੇ ਕੋਲੋਂ ਮੰਗਦੇ ਆ, ਵੀ ਮੰਗ ਕਰਦੇ ਚੁਰੰਜਾ ਲੱਖ ਹੀ ਦੇ ਦਿਓ ਤਾਂ ਅਸੀਂ ਤੁਹਾਡੇ ਬੱਚੇ।
ਤੇ ਕੀ ਲੱਗਦਾ, ਏਜੰਟ ਨੇ ਠੱਗੀ ਕੀਤੀ ਜਾਂ ਗਲਤ ਢੰਗ ਦੇ ਨਾਲ ਭੇਜਿਆ?
ਹਾਂਜੀ, ਸਾਨੂੰ ਏਜੰਟ 'ਤੇ ਹੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਏਜੰਟ ਕਹਿੰਦਾ ਸੀ ਦੋ ਮਹੀਨੇ ਲੱਗਣੇ ਆ, ਫਿਰ ਦਸ ਬਾਰਾਂ ਦਿਨ ਬਾਅਦ ਹੀ ਕਹਿੰਦਾ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ ਹਾਂਜੀ ਹਾਂਜੀ। ਅਸ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਾਡੇ ਬੱਚੇ ਸੁਰੱਖਿਅਤ ਸਾਡੇ ਘਰ ਜਾਂਦੇ।
ਕੀ ਮੰਗ ਕਰਦੇ ਹੋ ਸਰਕਾਰਾਂ ਤੋਂ ਜੀ? ਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ ਜੀ, ਅੰਮ੍ਰਿਤਪਾਲ ਕਿਆ ਲੱਗਦਾ ਤੁਹਾਡਾ?
ਅੰਮ੍ਰਿਤਪਾਲ ਭਾਂਜਾ ਜੀ ਸਾਡਾ।
ਠੀਕ ਹੈ ਜੀ।
ਹਾਂਜੀ,
ਭਾਣਜ ਕਿਹਨਾਂ ਹਾਲਾਤਾਂ ਦੇ ਵਿੱਚ ਹੁਣ ਮਾਤਾ ਜੀ ਦੱਸ ਰਹੇ ਸੀ ਬਾਰਾਂ ਦਿਨ ਹੋ ਗਏ ਕੋਈ ਗੱਲਬਾਤ ਨਹੀਂ ਆਈ, ਮਾਰਨ ਦੀਆਂ ਧਮਕੀਆਂ ਦਿੰਦੇ ਸੀ, ਕਦੇ ਕਿਸ ਤਰ੍ਹਾਂ ਦੀਆਂ ਧਮਕੀਆਂ ਦਿੰਦੇ ਸੀਗੇ।
ਬਿਲ ਬਿਲਕੁਲ ਬਿਲਕੁਲ ਜੀ।
ਕੀ ਕੀ ਹਾਲਾਤ ਨੇ ਜੀ ਹੁਣ?
ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਹੋਇਆ ਜੀ ਇਸ ਟਾਈਮ ਤਾਂ, ਜੋ ਹਾਲਾਤ ਆ, ਬਾਰਾਂ ਦਿਨ ਹੋ ਗਏ, ਤੇਰਾਂ ਦਿਨ ਹੋ ਗਏ, ਕੱਲ੍ਹ ਦੀ ਹੋਈ ਉਹਨਾਂ ਦੀ। ਬਿਲਕੁਲ। ਤਾਂ ਪਹਿਲਾਂ ਜੋ ਫੋਨ ਆਉਂਦੇ ਸੀ ਵਾਰ ਵਾਰ, ਉਸੇ ਨੰਬਰ, ਇੱਕੋ ਨੰਬਰ ਤੋਂ ਵਾਰ ਵਾਰ ਦੁਬਾਰਾ ਫੋਨ ਕਰਾਉਂਦੇ ਸੀਗੇ ਹਰੇਕ ਤਿੰਨਾਂ ਬੰਦਿਆਂ ਦੇ ਘਰ ਨੂੰ। ਤਾਂ ਪਹਿਲਾਂ ਉਹ ਕਰੋੜ ਰੁਪਏ ਦੀ ਮੰਗ ਕਰਦੇ ਸੀਗੇ, ਮੁੜ ਕੇ ਚੁਰੰਜਾ ਲੱਖ 'ਤੇ ਆਏ ਸੀਗੇ ਵੀ ਅਠਾਰਾਂ ਅਠਾਰਾਂ ਲੱਖ ਰੁਪਈਆ ਤਿੰਨਾਂ ਦਾ ਤੁਸੀਂ ਸਾਨੂੰ ਦਿਓ ਤਾਂ ਅਸੀਂ ਤੁਹਾਡੇ ਬੱਚੇ ਛੱਡ ਦਾਂਗੇ। ਅਸੀਂ ਹੁਣ ਅਠਾਰਾਂ ਲੱਖ ਰੁਪਈਆ ਦੇ ਕਿੱਥੇ ਵੀ ਕਿੱਥੋਂ ਦਈਏ? ਪਹਿਲਾਂ ਅਠਾਰਾਂ ਲੱਖ ਏਜੰਟ ਨੂੰ ਦਿੱਤਾ, ਹੁਣ ਅਠਾਰਾਂ ਲੱਖ ਰੁਪਈਆ ਆਪਾਂ ਜੇ ਇਹਨਾਂ ਨੂੰ ਕਿਡਨੈਪਰਾਂ ਨੂੰ ਦੇਈਏ, ਫਿਰ ਦੇਈਏ ਤਾਂ ਦੇਈਏ ਕਿੱਥੇ?
ਉਹ ਵੀ ਘਰ ਤੋਂ ਚੁੱਕ ਕੇ ਭੇਜਿਆ ਸੀਗਾ ਜਿਹੜਾ ਪਹਿਲਾਂ ਤੁਹਾਨੂੰ?
ਉਹ ਵੀ ਕਰਜ਼ਾ ਚੁੱਕ ਕੇ ਭੇਜਿਆ ਸੀ ਅਸੀਂ। ਹਾਂ, ਬਿਲਕੁਲ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ, ਪੁਲਿਸ ਨੇ ਜਦੋਂ ਗੱਲਬਾਤ ਕਰ?
ਪੁਲਿਸ ਨੂੰ ਅੱਜ ਪ- ਮੇਰੇ ਖਿਆਲ ਬ- ਬਾਰਾਂ ਤੇਰਾਂ ਪੰਦਰਾਂ ਦਿਨ ਹੋ ਗਏ ਐਫ ਆਈ ਆਰ ਹੋਈ ਨੂੰ, ਅਜੇ ਕੋਈ ਕਾਰਵਾਈ ਨਹੀਂ ਹੋਈ। ਬਸ ਰੋਜ਼ ਕਹਿੰਦੇ ਅਸੀਂ ਕਰਦੇ ਹਾਂ, ਟਰੇਸ ਕਰਦੇ ਹਾਂ, ਨੰਬਰ ਟਰੇਸ ਕਰਦੇ ਹਾਂ ਜਾਂ ਕੁਛ ਵੀ ਆ। ਉਹ ਲੜਕੀ ਜਿਹੜੀ ਉਹਨਾਂ ਦੇ ਨਾਲ ਸੀ ਏਜੰਟ ਦੇ, ਉਹ ਬਿਲਕੁਲ ਇੱਧਰ ਸ਼ਹਿਰ 'ਚ ਲੈ ਲਈ ਆ, ਉਹ ਤਾਂ ਕੋਈ ਉਹ 'ਤੇ ਕਾਰਵਾਈ ਨਹੀਂ। ਅਸੀਂ ਐਫ ਆਈ ਆਰ 'ਚ ਨਾਂ ਉਹਦਾ ਦਿੱਤਾ ਹੈ ਬਕਾਇਦਾ, ਤਾਂ ਕੋਈ ਅਸੀਂ ਵਾਰ ਵਾਰ ਉਹਨਾਂ ਨੂੰ ਕਰਨ ਦੇ ਹਾਂ। ਸਾਡੀ ਤਾਂ ਇਹੀ ਮੰਗ ਆ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਕਰਕੇ ਸਾਡੇ ਬੱਚਿਆਂ ਨੂੰ ਲਿਆਂਦਾ ਜਾਵੇ, ਤਾਂ ਏਜੰਟ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਇੱਕ ਵਾਰੀ ਫਿਰ ਪੰਜਾਬ ਦੇ ਤਿੰਨ ਨੌਜਵਾਨ ਜਿਹੜੇ ਆ, ਇਨਕਲੂਡਿੰਗ ਹੁਸ਼ਿਆਰਪੁਰ ਦਾ ਇੱਕ ਨੌਜਵਾਨ ਜਿਹੜਾ ਹੈ, ਉਹ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਏ ਆ, ਕਹਿੰਦੇ ਕਿਡਨੈਪਿੰਗ ਹੋਈ ਆ। ਉਹਦੀ ਕੀ ਬਰੀਫਿੰਗ ਆ ਔਰ ਪੁਲਿਸ ਵੱਲੋਂ ਕੀ ਮਾਮਲਾ ਦਰਜ ਕੀਤਾ ਗਿਆ?
ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ ਕਿ ਅੰਮ੍ਰਿਤਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਆ, ਜਿਹੜਾ ਕਿ ਇੱਥੇ ਅ, ਸਾਡੇ ਥਾਣੇ ਦੇ ਏਰੀਆ ਦੇ ਵਿੱਚ ਇੱਕ ਏਜੰਟ ਆ, ਉਹਨਾਂ ਦੇ ਕੋਲ ਆਇਆ ਸੀ ਉਹ ਅਤੇ ਉਹਨਾਂ ਨੇ ਉਹਨਾਂ ਨੂੰ ਆਸਟ੍ਰੇਲੀਆ ਜਾਣ ਲਈ ਪੈਸੇ ਦਿੱਤੇ ਸੀਗੇ ਸੋਲਾਂ ਲੱਖ ਰੁਪਈਆ। ਅਤੇ ਉਹ ਈਰਾਨ ਦੇ ਵਿੱਚ ਜਦੋਂ ਉਤਰੇ, ਉਹਨਾਂ ਦਾ ਸਟੇਅ ਸੀਗਾ ਇੱਕ ਦਿਨ ਦਾ, ਉੱਥੇ ਉਤਰ ਕੇ ਉਹਨਾਂ ਨੇ ਏਜੰਟ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਇੱਕ ਦਿਨ ਦਾ ਸਟੇਅ ਆ ਤੁਹਾਡਾ, ਇਹ ਤੋਂ ਬਾਅਦ ਤੁਹਾਨੂੰ ਜਿਹੜਾ ਅੱਗੇ ਲਿਜਾਇਆ ਜਾਏਗਾ। ਅਤੇ ਉੱਥੇ ਉਤਰਨ ਤੋਂ ਬਾਅਦ ਉਹਨਾਂ ਦੀ ਕਿਡਨੈਪਿੰਗ ਹੋ ਗਈ, ਉਹ ਕਹਿ ਉਹਨਾਂ ਦੇ ਕਹਿਣ ਮੁਤਾਬਕ।
ਤਾਂ ਅ, ਕਿ- ਕਿੰਨੀ ਫਰੌਤੀ ਦਾ ਤੁਹਾਨੂੰ ਪਰਿਵਾਰ ਨੇ ਦੱਸਿਆ ਵੀ ਕਿੰਨੀ ਫਰੌਤੀ ਮੰਗੀ ਜਾ ਰਹੀ ਹੈ ਉਹਨਾਂ ਨੂੰ?
ਪਰਿਵਾਰ ਦੇ ਦੱਸਣ ਮੁਤਾਬਕ ਚੁਰੰਜਾ ਲੱਖ ਰੁਪਈਆ ਮੰਗਿਆ ਜਾ ਰਿਹਾ ਜੀ ਉਹਨਾਂ ਤੋਂ, ਤਿੰਨ ਤਿੰਨ ਬੱਚਿਆਂ ਤੋਂ, ਤੇ ਇੱਕ ਧੂਰੀ ਦਾ ਹੈ, ਇੱਕ ਅ, ਨਵੇਂ ਸ਼ਹਿਰ ਦਾ ਤੇ ਇੱਕ ਆਪਣੇ ਹੁਸ਼ਿਆਰਪੁਰ ਤੋਂ ਆ।
ਤਾਂ ਉਸ ਤੋਂ ਬਾਅਦ ਜਦੋਂ ਤੁਹਾਡੇ ਕੋਲ ਇਹ ਦਰਖਾਸਤ ਆ ਗਈ, ਹੁਣ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੁਰੰਤ ਜੀ, ਇੱਕ ਸੌ ਨੌਂ ਬਟਾ ਪੱਚੀ, ਤੇ ਇਹਨਾਂ ਤਿੰਨਾਂ ਦੀ ਭਾਲ ਜਾਰੀ ਹੈ। ਤਿੰਨ ਦੋਸ਼ੀ ਦੱਸੇ, ਦੋ ਭਰਾ ਨੇ ਇਹ ਜਿਹੜੇ ਧੀਰਜ ਤੇ ਕਮਲ ਅਟਵਾਲ, ਤੇ ਇੱਕ ਇਹਨਾਂ ਦੇ ਵਰਕਰ ਨੇ ਉਹਨਾਂ ਤੇ।
ਇੱਕ ਪਰਿਵਾਰ ਨੇ ਇਹ ਵੀ ਦੱਸਿਆ ਵੀ ਆਪਾਂ ਅ, ਇਹ ਤਿੰਨਾਂ ਦੇ ਨਾਲ ਨਾਲ ਇੱਕ ਕੋਈ ਕੁੜੀ ਦਾ ਨਾਮ ਵੀ ਵਿੱਚ ਦੱਸਿਆ ਗਿਆ।
ਕੋਈ ਸਵਿਤਾ ਨਾਮ ਦੀ ਕੁੜੀ?
ਤੀਸਰੀ ਜਿਹੜੀ ਵਰਕਰ ਹੈ ਉਹ ਕੁੜੀ ਆ ਜੀ।
ਜੀ।
ਦੋ ਦੋ ਬ੍ਰਦਰ ਨੇ ਇਹ ਤੇ ਤੀਸਰੀ ਵਰਕਰ ਜਿਹੜੀ ਉਹਨਾਂ ਦੀ ਕੁੜੀ ਆ, ਜਿਹਨੂੰ ਉਹ 'ਤੇ ਵੀ ਐਫ ਆਈ ਆਰ ਹੈ ਜੀ।
ਉੱਤੇ ਵੀ ਐਫ ਆਈ ਆਰ ਹੈ ਜੀ? ਠੀਕ ਹੈ ਜੀ, ਤੇ ਗ੍ਰਿਫਤਾਰੀ ਹੋਈ ਹੈ ਜੀ ਕਿ ਨਹੀਂ ਅਜੇ ਤੱਕ?
ਗ੍ਰਿਫਤਾਰੀ ਅਜੇ ਨਹੀਂ, ਰੇਡ ਜਾਰੀ ਆ ਤੇ ਦੌੜੇ ਹੋਏ ਨੇ ਇਹ, ਤੇ ਜਲਦ ਗ੍ਰਿਫਤਾਰ ਕਰਾਂਗੇ ਇਹਨਾਂ ਨੂੰ।
ਜੀ।